ਮਿੱਤਰਾ, ਜਿੰਨਾ ਚਿਰ ਇਹ ਦੁਨੀਆ ਤੋਂ ਓਨਾ ਚਿਰ ਜਿਉਂਦਾ ਰਹਿ। ਜਦੋਂ ਤੱਕ ਇਹ ਚੰਦ ਤਾਰੇ ਨੇ, ਮਰਦ ਜਦੋਂ ਤੱਕ ਜਿਉਂਦੇ ਰਹਿੰਦੇ ਨੇ, ਮਰਦ ਕਦੇ ਮਰਦੇ ਨਹੀਂ, ਬਗੈਰਤ ਨਿੱਤ ਮਰਦੇ ਨੇ ਤੇ ਸੂਰਮੇ ਇੱਕ ਵਾਰ ਪੈਦਾ ਹੁੰਦੇ ਨੇ, ਸੰਸਾਰ ਦਾ ਤਖਤਾ ਪਲਟ ਕੇ ਰੱਖ ਦਿੰਦੇ ਨੇ। ਤੇ ਮੈਂ ਮਾਝੇ ਦੀ ਧਰਤੀ ਤੋਂ ਆਵਾਜ਼ ਬੁਲੰਦ ਕੀਤੀ ਸੀ ਜਦੋਂ ਭਾਈ ਸਾਹਿਬ ਨੇ ਆਖਿਆ ਨਾ ਮੇਰੇ ਨਾਲ ਕੋਈ ਖੜਦਾ ਨਹੀਂ, ਮੈਂ ਕਿਹਾ ਸੱਜਣਾ ਇਹ ਮਾਝੇ ਵਾਲਿਆ ਸਿਰ ਦਿੰਦੇ ਹੀ ਆਏ ਆ ਤੇ ਮਿਹਣਾ ਪ੍ਰਵਾਨ ਨਹੀਂ ਕਰਦੇ, ਸਿਰ ਵਾਰ ਦਿਆਂਗੇ ਜਿੱਥੇ ਲੋੜ ਪਈ। ਤੇ ਔਨ ਰਿਕਾਰਡ ਲਾਈਵ ਕਹਿ ਰਹੇ ਆ, ਆਵਾਜ਼ ਮਾਰੇ ਤੇ ਸਿਰ ਦੇਵਾਂਗੇ, ਬਿਨਾਂ ਆਵਾਜ਼ ਤੋਂ ਅਸੀਂ ਕਦੇ ਕਿਸੇ ਵੱਲ ਆਪਣੇ ਘਰ ਵੀ ਨਹੀਂ ਕਦੇ ਗਏ। ਭਾਵੇਂ ਕੋਈ ਚਾਚਾ ਤਾਇਆ ਹੀ ਹੋਵੇ ਨਾ, ਬਿਨਾਂ ਸੱਦੇ ਉਹਦੇ ਵੱਲ ਵੀ ਨਹੀਂ ਜਾਂਦੇ। ਛੋਟਾ ਭਰਾ ਏ, ਆਵਾਜ਼ ਮਾਰ ਲੈ ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਜੇ ਇੱਕ ਇੰਚ ਵੀ ਪਿੱਛੇ ਹਟ ਗਏ ਤੇ ਸਮਝੋ ਇਸ ਪੰਥ ਦੇ ਦੇਣਦਾਰ ਹੋਵਾਂਗੇ। ਦੂਜਾ ਜਿਹੜੇ ਕਹਿੰਦੇ ਕਿ ਇਹ ਸਰਕਾਰੀ ਆ, ਮੈਨੂੰ ਸਾਬਤ ਕਰ ਦਿਓ, ਮੈਂ ਸਿਰ ਵਢਾਉਣ ਨੂੰ ਤਿਆਰ ਆ, ਮੇਰੇ ਸਾਹਮਣੇ ਆ ਜਾਓ, ਨਹੀਂ ਤੇ ਛੱਤਰਾਂ ਦਾ ਹਾਰ ਪਾ ਕੇ ਗੇੜਾ ਜ਼ਰੂਰ ਪਾਵਾਂਗੇ। ਪੰਥ ਦੀ ਗੱਲ ਕਰਦੇ ਆ, ਇੱਕ ਠੋਕ ਕੇ ਗੱਲ ਕਰਦੇ ਆ। ਪਰਚੇ ਵੀ ਕਰਾਏ ਆ, ਸੀਏ ਸਟਾਫ ਵੀ ਵੇਖਿਆ, ਕੀ ਨਹੀਂ ਵੇਖਿਆ। ਸੱਚ ਬੋਲਣ ਵਾਸਤੇ ਇੱਥੇ ਇਕੱਤਰ ਹੋਏ ਆ ਤੇ ਸੱਚ ਬੋਲਣ ਵਾਸਤੇ ਇਕੱਤਰ ਹੋ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਾਕਿਆ ਜੇ ਦਿਲੋਂ ਖੜੇ ਜੇ ਨਾ ਫੇਰ ਜੈਕਾਰਾ ਛੱਡਿਓ, ਤੇ ਜੇ ਉੱਤੋਂ ਉੱਤੋਂ ਇਕੱਠ ਕਰਨਾ, ਇਕੱਠ ਬੜੇ ਵੱਡੇ ਵੱਡੇ ਹੁੰਦੇ ਨੇ। ਜਦੋਂ ਮਰਦਾਂ ਦੇ ਭੀੜ ਬਣਦੀ ਉਦੋਂ ਵਿਰਲਾ ਹੀ ਕੋਈ ਖੜਦਾ, ਕਿਉਂਕਿ ਮਰਦਾਂ ਦੀ ਗੱਲ ਹਮੇਸ਼ਾ ਭਰੀ ਸਭਾ ਵਿੱਚ ਚੱਲਦੀ ਹੈ। ਮਰਦਨ ਕੀ ਬਾਤ ਚਲੇ ਸਭੀ ਦਰਬਾਰ ਮੇ, ਕੈਰ ਕੋ ਨਾ ਪੁੱਛੇ ਕੋਈ ਇਸ ਸੰਸਾਰ ਮੇ। ਜਿਹੜੇ ਮਰਦਾਂ ਨੇ ਹਿੱਕ ਡਾਹ ਕੇ ਸਿਰਾਂ ਦੇ ਚੜਾਵੇ ਚੜਾ ਦਿੱਤੇ ਹੋਣ ਨਾ, ਉਹ ਆਪਣੇ ਭਰਾਵਾਂ ਦੇ ਅੰਗ ਸੰਗ ਰਹਿੰਦੇ ਨੇ, ਉਹ ਸਿਰ ਵਾਰ ਦਿਆ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਹੈ ਤੇ ਸਰਕਾਰ ਨੂੰ ਇਹ ਗੱਲ ਕਹਿ ਵੀ ਦਿੰਦੇ ਆ ਵੀ ਮਜਬੂਰ ਨਾ ਕਰਿਓ ਵੀ ਜਿਹੜੇ ਕੰਮ ਅਸੀਂ ਛੱਡ ਚੁੱਕੇ ਹਾਂ ਦੁਬਾਰਾ ਕਰਨ ਵਾਸਤੇ ਸਾਨੂੰ ਮਜਬੂਰ ਨਾ ਕਰਿਓ, ਕਿਉਂਕਿ ਖਾਲਸਾ ਪੰਥ ਨਾ ਤੇ ਚਲਾਉਣੀਆਂ ਭੁੱਲਿਆ ਤੇ ਨਾ ਖਾਣੀਆਂ ਭੁੱਲਿਆ। ਇਹ ਸ਼ੱਕਰ ਹਿੱਕਾਂ ਤੇ ਵਾਰ ਕਰਦੇ ਨੇ, ਹਿੱਕਾਂ ਤੇ ਵਾਰ ਕਰਦੇ ਨੇ, ਕਿਉਂਕਿ ਗੱਲਾਂ ਨਾਲ ਨਾ ਮੁਸ਼ਕਲਾਂ ਹੱਲ ਹੋਵਣ, ਕੁਝ ਬਾਜੂਆਂ ਵਿੱਚ ਵੀ ਜ਼ੋਰ ਹੋਵੇ, ਬੰਦਾ ਸੋਝ ਅਣਖ ਦਾ ਹੋਵੇ ਪੱਕਾ, ਭਾਵੇਂ ਸਾਧ ਤੇ ਭਾਵੇਂ ਚੋਰ ਹੋਵੇ, ਠੱਠੇ ਵਾਲਿਆ ਕੋਈ ਨਹੀਂ ਜਿੱਤ ਸਕਦਾ ਜਿਹਦੀ ਵਾਹਿਗੁਰੂ ਦੇ ਹੱਥ ਡੋਰ ਹੋਵੇ ਤੇ ਜਿਹਦੀ ਰੱਖਿਆ ਆਪ ਸੱਚੇ ਪਾਤਸ਼ਾਹ ਕਰਦੇ ਹੋਣ, ਮਹਿਰੋਂ ਨੂੰ ਤੱਤੀ ਵਾ ਨਹੀਂ ਲੱਗਦੀ। ਤੇ ਜਿਹੜੀ ਸਰਕਾਰ ਕੋਈ ਅੱਖ ਕਰੂਗੀ, ਪ੍ਰੀਖਿਆ ਲਿਆ ਮਰਦੋ ਬਸਰਾ ਤੇ ਖੱਫੜ ਬਣ ਕੇ ਵੀਰ ਦਾ ਸਾਥ ਦਿਓ, ਇੱਥੇ ਗੱਲਾਂ ਕਰਕੇ ਨਾ ਚਲੇ ਜਾਓ। ਮੈਂ ਇੰਨਾ ਹੀ ਕਹਿਣਾ, ਕਿਉਂਕਿ ਵਰਲੀਆਂ ਮਾਵਾਂ ਬਹਾਦਰ ਪੁੱਤ ਪੈਦਾ ਕਰਦੀਆਂ ਨੇ ਜਿਹੜੇ ਸਿਰਾਂ ਦੇ ਚੜਾਵੇ ਲੈ ਕੇ ਤੁਰਦੇ ਨੇ। ਤੇ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹਿੰਦੇ, ਹਿੱਕ ਠੋਕ ਕੇ ਮਿੱਤਰਾ ਤੇਰੇ ਨਾਲ ਖੜੇ ਆ, ਭਾਵੇਂ ਹੁਣ ਪਰਚੇ ਤੇ ਭਾਵੇਂ ਹੁਣ ਚਰਚੇ, ਜਿੱਥੇ ਵੀ ਆਵਾਜ਼ ਮਾਰਾਂਗੇ ਆਹ ਸਾਰਾ ਪੰਥ ਇੱਕ ਆਵਾਜ਼ ਤੇ ਇਕੱਤਰ ਹੁੰਦਾ। ਆਹ ਨੀਲੀਆਂ ਫੌਜਾਂ, ਮੈਂ ਬੇਨਤੀ ਕੀਤੀ ਸੀ ਬਾਬਾ ਕੁਲਵਿੰਦਰ ਸਿੰਘ ਹੋਣਾ ਨੂੰ, ਬਾਬਾ ਰਾਜਾ ਰਾਜ ਸਿੰਘ ਹੋਣਾ ਨੂੰ ਵੀ ਆਪਾਂ ਉੱਥੇ ਪਹੁੰਚਣਾ, ਇੱਕ ਆਵਾਜ਼ ਦੇ ਉੱਤੇ ਇਹ ਨੀਲੀਆਂ ਫੌਜਾਂ ਪਹੁੰਚ ਗਈਆਂ। ਤੇ ਜੇ ਸਰਕਾਰ ਕਿਸੇ ਤੋਂ ਕੰਬਦੀ ਆ, ਕਿਸੇ ਤੋਂ ਠਰਦੀ ਆ ਨਾ, ਤੇ ਉਹ ਆਹ ਨਿਲੰਬਰਧਾਰੀ ਖਾਲਸਾ ਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ।
ਬਸ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥ ਦਿਓ ਤੇ ਮੋਰਚੇ ਦੀ ਵੈਸੇ ਜਿੱਤ ਹੈ, ਤੇ ਜੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਓ ਤੇ ਆਉਣ ਵਾਲੇ ਜਿਹੜੇ ਬਾਕੀ ਸਾਲਾਂ ਦੇ ਰਿਜ਼ਲਟ ਕੱਢਣੇ ਉਹ ਆਪੇ ਫਤਿਹ ਹੋ ਜਾਣੇ ਆ। ਜਿੰਨਾ ਚਿਰ ਇਹ ਦੁਨੀਆ ਤੋਂ ਓਨਾ ਚਿਰ ਜਿਉਂਦਾ ਰਹਿ। ਜਦੋਂ ਤੱਕ ਇਹ ਚੰਦ ਤਾਰੇ ਨੇ, ਮਰਦ ਉਦੋਂ ਤੱਕ ਜਿਉਂਦੇ ਰਹਿੰਦੇ ਨੇ, ਮਰਦ ਕਦੇ ਮਰਦੇ ਨਹੀਂ, ਬਗੈਰਤ ਨਿੱਤ ਮਰਦੇ ਨੇ ਤੇ ਸੂਰਮੇ ਇੱਕ ਵਾਰ ਪੈਦਾ ਹੁੰਦੇ ਨੇ, ਸੰਸਾਰ ਦਾ ਤਖਤਾ ਪਲਟ ਕੇ ਰੱਖ ਦਿੰਦੇ ਨੇ। ਤੇ ਮੈਂ ਮਾਝੇ ਦੀ ਧਰਤੀ ਤੋਂ ਆਵਾਜ਼ ਬੁਲੰਦ ਕੀਤੀ ਸੀ ਜਦੋਂ ਭਾਈ ਸਾਹਿਬ ਨੇ ਆਖਿਆ ਨਾ ਮੇਰੇ ਨਾਲ ਕੋਈ ਖੜਦਾ ਨਹੀਂ, ਮੈਂ ਕਿਹਾ ਸੱਜਣਾ ਇਹ ਮਾਝੇ ਵਾਲਿਆ ਸਿਰ ਦਿੰਦੇ ਹੀ ਆਏ ਆ ਤੇ ਮਿਹਣਾ ਪ੍ਰਵਾਨ ਨਹੀਂ ਕਰਦੇ, ਸਿਰ ਵਾਰ ਦਿਆਂਗੇ ਜਿੱਥੇ ਲੋੜ ਪਈ। ਤੇ ਔਨ ਰਿਕਾਰਡ ਲਾਈਵ ਕਹਿ ਰਹੇ ਆ, ਆਵਾਜ਼ ਮਾਰੇ ਤੇ ਸਿਰ ਦੇਵਾਂਗੇ, ਬਿਨਾਂ ਆਵਾਜ਼ ਤੋਂ ਅਸੀਂ ਕਦੇ ਕਿਸੇ ਵੱਲ ਆਪਣੇ ਘਰ ਵੀ ਨਹੀਂ ਕਦੇ ਗਏ। ਭਾਵੇਂ ਕੋਈ ਚਾਚਾ ਤਾਇਆ ਹੀ ਹੋਵੇ ਨਾ, ਬਿਨਾਂ ਸੱਦੇ ਉਹਦੇ ਵੱਲ ਵੀ ਨਹੀਂ ਜਾਂਦੇ। ਛੋਟਾ ਭਰਾ ਏ, ਆਵਾਜ਼ ਮਾਰ ਲੈ, ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਜੇ ਇੱਕ ਇੰਚ ਵੀ ਪਿੱਛੇ ਹਟ ਗਏ ਤੇ ਸਮਝ ਲਓ ਇਸ ਪੰਥ ਦੇ ਦੇਣਦਾਰ ਹੋਵਾਂਗੇ। ਦੂਜਾ ਜਿਹੜੇ ਕਹਿੰਦੇ ਵੀ ਇਹ ਸਰਕਾਰੀ ਆ, ਮੈਨੂੰ ਸਾਬਤ ਕਰ ਦਿਓ, ਮੈਂ ਸਿਰ ਵਢਾਉਣ ਨੂੰ ਤਿਆਰ ਆ, ਮੇਰੇ ਸਾਹਮਣੇ ਆ ਜਾਓ, ਕੋਈ ਛਤਰਾਂ ਦਾ ਹਾਰ ਪਾ ਕੇ ਗੇੜਾ ਜ਼ਰੂਰ ਪਾਵਾਂਗੇ। ਪੰਥ ਦੀ ਗੱਲ ਕਰਦੇ ਆ, ਇੱਕ ਠੋਕ ਕੇ ਗੱਲ ਕਰਦੇ ਆ। ਪਰਚੇ ਵੀ ਕਰਾਏ ਆ, ਸੀਏ ਸਟਾਫ ਵੀ ਵੇਖਿਆ, ਕੀ ਨਹੀਂ ਵੇਖਿਆ। ਸੱਚ ਬੋਲਣ ਵਾਸਤੇ ਇੱਥੇ ਇਕੱਤਰ ਹੋਏ ਆ ਤੇ ਸੱਚ ਬੋਲਣ ਵਾਸਤੇ ਇਕੱਤਰ ਹੋ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਾਕਿਆ ਜੇ ਦਿਲੋਂ ਖੜੇ ਜੇ ਨਾ ਫਿਰ ਜੈਕਾਰਾ ਛੱਡਿਓ, ਤੇ ਜੇ ਉੱਤੋਂ ਉੱਤੋਂ ਇਕੱਠ ਕਰਨਾ, ਇਕੱਠ ਬੜੇ ਵੱਡੇ ਵੱਡੇ ਹੁੰਦੇ ਨੇ। ਜਦੋਂ ਮਰਦਾਂ ਦੇ ਭੀੜ ਬਣਦੀ ਉਦੋਂ ਵਿਰਲਾ ਹੀ ਕੋਈ ਖੜਦਾ, ਕਿਉਂਕਿ ਮਰਦਾਂ ਦੀ ਗੱਲ ਹਮੇਸ਼ਾ ਭਰੀ ਸਭਾ ਵਿੱਚ ਚੱਲਦੀ ਹੈ। ਮਰਦਨ ਕੀ ਬਾਤ ਚਲੇ ਸਭੀ ਦਰਬਾਰ ਮੇ, ਕੈਰ ਕੋ ਨਾ ਪੁੱਛੇ ਕੋਈ ਇਸ ਸੰਸਾਰ ਮੇ। ਜਿਹੜੇ ਮਰਦਾਂ ਨੇ ਹਿੱਕ ਡਾਹ ਕੇ ਸਿਰਾਂ ਦੇ ਚੜਾਵੇ ਚੜਾ ਦਿੱਤੇ ਹੋਣ ਨਾ, ਉਹ ਆਪਣੇ ਭਰਾਵਾਂ ਦੇ ਅੰਗ ਸੰਗ ਰਹਿੰਦੇ ਨੇ, ਉਹ ਸਿਰ ਵਾਰ ਦਿਆ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਹੈ ਤੇ ਸਰਕਾਰ ਨੂੰ ਇਹ ਗੱਲ ਕਹਿ ਵੀ ਦਿੰਦੇ ਆ ਵੀ ਮਜਬੂਰ ਨਾ ਕਰਿਓ ਵੀ ਜਿਹੜੇ ਕੰਮ ਅਸੀਂ ਛੱਡ ਚੁੱਕੇ ਹਾਂ ਦੁਬਾਰਾ ਕਰਨ ਵਾਸਤੇ ਸਾਨੂੰ ਮਜਬੂਰ ਨਾ ਕਰਿਓ, ਕਿਉਂਕਿ ਖਾਲਸਾ ਪੰਥ ਨਾ ਤੇ ਚਲਾਉਣੀਆਂ ਭੁੱਲਿਆ ਤੇ ਨਾ ਖਾਣੀਆਂ ਭੁੱਲਿਆ। ਇਹ ਸ਼ੱਕਰ ਹਿੱਕਾਂ ਤੇ ਵਾਰ ਕਰਦੇ ਨੇ, ਹਿੱਕਾਂ ਤੇ ਵਾਰ ਜਾਂਦੇ ਨੇ, ਕਿਉਂਕਿ ਗੱਲਾਂ ਨਾਲ ਨਾ ਮੁਸ਼ਕਲਾਂ ਹੱਲ ਹੋਵਣ, ਕੁਝ ਬਾਜੂਆਂ ਵਿੱਚ ਵੀ ਜ਼ੋਰ ਹੋਵੇ, ਬੰਦਾ ਸੋਝ ਰੱਖਦਾ ਹੋਵੇ ਪੱਕਾ, ਭਾਵੇਂ ਸਾਧ ਤੇ ਭਾਵੇਂ ਚੋਰ ਹੋਵੇ, ਠੱਠੇ ਵਾਲਿਆ ਕੋਈ ਨਹੀਂ ਜਿੱਤ ਸਕਦਾ ਜਿਹਦੀ ਵਾਹਿਗੁਰੂ ਦੇ ਹੱਥ ਡੋਰ ਹੋਵੇ ਤੇ ਜਿਹਦੀ ਰੱਖਿਆ ਆਪ ਸੱਚੇ ਪਾਤਸ਼ਾਹ ਕਰਦੇ ਹੁਣ ਮਹਿਰੋਂ ਨੂੰ ਤੱਤੀ ਵਾ ਨਹੀਂ ਲੱਗਦੀ। ਤੇ ਜਿਹੜੀ ਸਰਕਾਰ ਕੋਈ ਅੱਖ ਕਰੂਗੀ, ਵੇਖਿਆ ਲਿਆ ਮਰਦੋ ਬਸਰਾ ਤੇ ਖੱਫਣ ਬਣ ਕੇ ਵੀਰ ਦਾ ਸਾਥ ਦਿਓ, ਇੱਥੇ ਗੱਲਾਂ ਕਰਕੇ ਨਾ ਚਲੇ ਜਾਓ। ਮੈਂ ਇੰਨਾ ਹੀ ਕਹਿਣਾ, ਕਿਉਂਕਿ ਵਰਲੀਆਂ ਮਾਵਾਂ ਬਹਾਦਰ ਪੁੱਤ ਪੈਦਾ ਕਰਦੀਆਂ ਨੇ ਜਿਹੜੇ ਸਿਰਾਂ ਦੇ ਚੜਾਵੇ ਲੈ ਕੇ ਤੁਰਦੇ ਨੇ। ਤੇ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹਿੰਦੇ, ਹਿੱਕ ਠੋਕ ਕੇ ਮਿੱਤਰਾ ਤੇਰੇ ਨਾਲ ਖੜੇ ਆ, ਭਾਵੇਂ ਹੁਣ ਪਰਚੇ ਤੇ ਭਾਵੇਂ ਹੁਣ ਚਰਚੇ, ਜਿੱਥੇ ਵੀ ਆਵਾਜ਼ ਮਾਰਾਂਗੇ ਆਹ ਸਾਰਾ ਪੰਥ ਇੱਕ ਆਵਾਜ਼ ਤੇ ਇਕੱਤਰ ਹੁੰਦਾ। ਆਹ ਨੀਲੀਆਂ ਫੌਜਾਂ, ਮੈਂ ਬੇਨਤੀ ਕੀਤੀ ਸੀ ਬਾਬਾ ਕੁਲਵਿੰਦਰ ਸਿੰਘ ਹੋਣਾ ਨੂੰ, ਬਾਬਾ ਰਾਜਾ ਰਾਜ ਸਿੰਘ ਹੋਣਾ ਨੂੰ ਵੀ ਆਪਾਂ ਉੱਥੇ ਪਹੁੰਚਣਾ, ਇੱਕ ਆਵਾਜ਼ ਦੇ ਉੱਤੇ ਇਹ ਨੀਲੀਆਂ ਫੌਜਾਂ ਪਹੁੰਚ ਗਈਆਂ। ਤੇ ਜੇ ਸਰਕਾਰ ਕਿਸੇ ਤੋਂ ਕੰਬਦੀ ਹੈ, ਕਿਸੇ ਤੋਂ ਠਰਦੀ ਹੈ ਨਾ, ਤੇ ਉਹ ਆ ਨਿਲੰਬਰਧਾਰੀ ਖਾਲਸਾ ਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ। ਬਸ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥ ਦਿਓ ਤੇ ਮੋਰਚੇ ਦੀ ਵੈਸੇ ਜਿੱਤ ਹੈ, ਤੇ ਜੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਓ ਤੇ ਆਉਣ ਵਾਲੇ ਜਿਹੜੇ ਬਾਕੀ ਸਾਲਾਂ ਦੇ ਰਿਜ਼ਲਟ ਕੱਢਣੇ ਉਹ ਆਪੇ ਫਤਿਹ ਹੋ ਜਾਣੇ ਆ। ਇਹ ਆਖਾਂਗਾ ਵੀ ਮਿੱਤਰਾ, ਜਿੰਨਾ ਚਿਰ ਇਹ ਦੁਨੀਆ ਤੋਂ ਓਨਾ ਚਿਰ ਜਿਉਂਦਾ ਰਹਿ। ਜਦੋਂ ਤੱਕ ਇਹ ਚੰਦ ਤਾਰੇ ਨੇ, ਮਰਦ ਉਦੋਂ ਤੱਕ ਜਿਉਂਦੇ ਰਹਿੰਦੇ ਨੇ, ਮਰਦ ਕਦੇ ਮਰਦੇ ਨਹੀਂ, ਬਗੈਰਤ ਨਿੱਤ ਮਰਦੇ ਨੇ ਤੇ ਸੂਰਮੇ ਇੱਕ ਵਾਰ ਪੈਦਾ ਹੁੰਦੇ ਨੇ, ਸੰਸਾਰ ਦਾ ਤਖਤਾ ਪਲਟ ਕੇ ਰੱਖ ਦਿੰਦੇ ਨੇ। ਤੇ ਮੈਂ ਮਾਝੇ ਦੀ ਧਰਤੀ ਤੋਂ ਆਵਾਜ਼ ਬੁਲੰਦ ਕੀਤੀ ਸੀ ਜਦੋਂ ਭਾਈ ਸਾਹਿਬ ਨੇ ਆਖਿਆ ਨਾ ਮੇਰੇ ਨਾਲ ਕੋਈ ਖੜਦਾ ਨਹੀਂ, ਮੈਂ ਕਿਹਾ ਸੱਜਣਾ ਇਹ ਮਾਝੇ ਵਾਲਿਆ ਸਿਰ ਦਿੰਦੇ ਹੀ ਆਏ ਆ ਤੇ ਮਿਹਣਾ ਪ੍ਰਵਾਨ ਨਹੀਂ ਕਰਦੇ, ਸਿਰ ਵਾਰ ਦਿਆਂਗੇ ਜਿੱਥੇ ਲੋੜ ਪਈ। ਤੇ ਔਨ ਰਿਕਾਰਡ ਲਾਈਵ ਕਹਿ ਰਹੇ ਆ, ਆਵਾਜ਼ ਮਾਰੇ ਤੇ ਸਿਰ ਦੇਵਾਂਗੇ, ਬਿਨਾਂ ਆਵਾਜ਼ ਤੋਂ ਅਸੀਂ ਕਦੇ ਕਿਸੇ ਵੱਲ ਆਪਣੇ ਘਰ ਵੀ ਨਹੀਂ ਕਦੇ ਗਏ। ਭਾਵੇਂ ਕੋਈ ਚਾਚਾ ਤਾਇਆ ਹੀ ਹੋਵੇ ਨਾ, ਬਿਨਾਂ ਸੱਦੇ ਉਹਦੇ ਵੱਲ ਵੀ ਨਹੀਂ ਜਾਂਦੇ। ਛੋਟਾ ਭਰਾ ਏ, ਆਵਾਜ਼ ਮਾਰ ਲੈ ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਜੇ ਇੱਕ ਇੰਚ ਵੀ ਪਿੱਛੇ ਹਟ ਗਏ ਤੇ ਸਮਝੋ ਇਸ ਪੰਥ ਦੇ ਦੇਣਦਾਰ ਹੋਵਾਂਗੇ। ਦੂਜਾ ਜਿਹੜੇ ਕਹਿੰਦੇ ਵੀ ਇਹ ਸਰਕਾਰੀ ਆ, ਮੈਨੂੰ ਸਾਬਤ ਕਰ ਦਿਓ, ਮੈਂ ਸਿਰ ਵਢਾਉਣ ਨੂੰ ਤਿਆਰ ਆ, ਮੇਰੇ ਸਾਹਮਣੇ ਆ ਜਾਓ, ਨਹੀਂ ਕੋਈ ਸ਼ੱਕਰਾਂ ਦਾ ਹਾਰ ਪਾ ਕੇ ਗੇੜਾ ਜ਼ਰੂਰ ਪਾਵਾਂਗੇ। ਪੰਥ ਦੀ ਗੱਲ ਕਰਦੇ ਆ, ਇੱਕ ਠੋਕ ਕੇ ਗੱਲ ਕਰਦੇ ਆ। ਪਰਚੇ ਵੀ ਕਰਾਏ ਆ, ਸੀਏ ਸਟਾਫ ਵੀ ਵੇਖਿਆ, ਕੀ ਨਹੀਂ ਵੇਖਿਆ। ਸੱਚ ਬੋਲਣ ਵਾਸਤੇ ਇੱਥੇ ਇਕੱਤਰ ਹੋਏ ਆ ਤੇ ਸੱਚ ਬੋਲਣ ਵਾਸਤੇ ਇਕੱਤਰ ਹੋ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਾਕਿਆ ਜੇ ਦਿਲੋਂ ਖੜੇ ਜੇ ਨਾ ਫਿਰ ਜੈਕਾਰਾ ਛੱਡਿਓ, ਤੇ ਜੇ ਉੱਤੋਂ ਉੱਤੋਂ ਇਕੱਠ ਕਰਨਾ, ਇਕੱਠ ਬੜੇ ਵੱਡੇ ਵੱਡੇ ਹੁੰਦੇ ਨੇ। ਜਦੋਂ ਮਰਦਾਂ ਦੇ ਭੀੜ ਬਣਦੀ ਉਦੋਂ ਵਿਰਲਾ ਹੀ ਕੋਈ ਖੜਦਾ, ਕਿਉਂਕਿ ਮਰਦਾਂ ਦੀ ਗੱਲ ਹਮੇਸ਼ਾ ਭਰੀ ਸਭਾ ਵਿੱਚ ਚੱਲਦੀ ਹੈ। ਮਰਦਨ ਕੀ ਬਾਤ ਚਲੇ ਸਭੀ ਦਰਬਾਰ ਮੇ, ਕੈਰਤ ਕੋ ਨਾ ਪੁੱਛੇ ਕੋਈ ਇਸ ਸੰਸਾਰ ਮੇ। ਜਿਹੜੇ ਮਰਦਾਂ ਨੇ ਹਿੱਕ ਡਾਹ ਕੇ ਸਿਰਾਂ ਦੇ ਚੜਾਵੇ ਚੜਾ ਦਿੱਤੇ ਹੋਣ ਨਾ, ਉਹ ਆਪਣੇ ਭਰਾਵਾਂ ਦੇ ਅੰਗ ਸੰਗ ਰਹਿੰਦੇ ਨੇ, ਉਹ ਸਿਰ ਵਾਰ ਦਿਆ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਹੈ ਤੇ ਸਰਕਾਰ ਨੂੰ ਇਹ ਗੱਲ ਕਹਿ ਵੀ ਦਿੰਦੇ ਆ ਵੀ ਮਜਬੂਰ ਨਾ ਕਰਿਓ ਵੀ ਜਿਹੜੇ ਕੰਮ ਅਸੀਂ ਛੱਡ ਚੁੱਕੇ ਹਾਂ ਦੁਬਾਰਾ ਕਰਨ ਵਾਸਤੇ ਸਾਨੂੰ ਮਜਬੂਰ ਨਾ ਕਰਿਓ, ਕਿਉਂਕਿ ਖਾਲਸਾ ਪੰਥ ਨਾ ਤੇ ਚਲਾਉਣੀਆਂ ਭੁੱਲਿਆ ਤੇ ਨਾ ਖਾਣੀਆਂ ਭੁੱਲਿਆ। ਇਹ ਸ਼ੱਕਰ ਹਿੱਕਾਂ ਤੇ ਵਾਰ ਕਰਦੇ ਨੇ, ਹਿੱਕਾਂ ਤੇ ਵਾਰ ਜਾਂਦੇ ਨੇ, ਕਿਉਂਕਿ ਗੱਲਾਂ ਨਾਲ ਨਾ ਮੁਸ਼ਕਲਾਂ ਹੱਲ ਹੋਵਣ, ਕੁਝ ਬਾਜੂਆਂ ਵਿੱਚ ਵੀ ਜ਼ੋਰ ਹੋਵੇ, ਬੰਦਾ ਸੋਧ ਅਣਖ ਦਾ ਹੋਵੇ ਪੱਕਾ, ਭਾਵੇਂ ਸਾਧ ਤੇ ਭਾਵੇਂ ਚੋਰ ਹੋਵੇ, ਠੱਠੇ ਵਾਲਿਆ ਕੋਈ ਨਹੀਂ ਜਿੱਤ ਸਕਦਾ ਜਿਹਦੀ ਵਾਹਿਗੁਰੂ ਦੇ ਹੱਥ ਡੋਰ ਹੋਵੇ ਤੇ ਜਿਹਦੀ ਰੱਖਿਆ ਆਪ ਸੱਚੇ ਪਾਤਸ਼ਾਹ ਕਰਦੇ ਹੁਣ ਮਹਿਰੋਂ ਨੂੰ ਤੱਤੀ ਵਾ ਨਹੀਂ ਲੱਗਦੀ। ਤੇ ਜਿਹੜੀ ਸਰਕਾਰ ਕੋਈ ਅੱਖ ਕਰੂਗੀ, ਪ੍ਰੀਖਿਆ ਲਿਆ ਮਰਦੋ ਬਸਰਾਂ ਤੇ ਖੱਫੜ ਬਣ ਕੇ ਵੀਰ ਦਾ ਸਾਥ ਦਿਓ, ਇੱਥੇ ਗੱਲਾਂ ਕਰਕੇ ਨਾ ਚਲੇ ਜਾਓ। ਮੈਂ ਇੰਨਾ ਹੀ ਕਹਿਣਾ, ਕਿਉਂਕਿ ਵਰਲੀਆਂ ਮਾਵਾਂ ਬਹਾਦਰ ਪੁੱਤ ਪੈਦਾ ਕਰਦੀਆਂ ਨੇ ਜਿਹੜੇ ਸਿਰਾਂ ਦੇ ਚੜਾਵੇ ਲੈ ਕੇ ਤੁਰਦੇ ਨੇ। ਤੇ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹਿੰਦੇ, ਹਿੱਕ ਠੋਕ ਕੇ ਮਿੱਤਰਾ ਤੇਰੇ ਨਾਲ ਖੜੇ ਆ, ਭਾਵੇਂ ਹੁਣ ਪਰਚੇ ਤੇ ਭਾਵੇਂ ਹੁਣ ਚਰਚੇ, ਜਿੱਥੇ ਵੀ ਆਵਾਜ਼ ਮਾਰਾਂਗੇ, ਆਹ ਸਾਰਾ ਪੰਥ ਇੱਕ ਆਵਾਜ਼ ਤੇ ਇਕੱਤਰ ਹੁੰਦਾ। ਆਹ ਨੀਲੀਆਂ ਫੌਜਾਂ, ਮੈਂ ਬੇਨਤੀ ਕੀਤੀ ਸੀ ਬਾਬਾ ਕੁਲਵਿੰਦਰ ਸਿੰਘ ਹੋਣਾ ਨੂੰ, ਬਾਬਾ ਰਾਜਾ ਰਾਜ ਸਿੰਘ ਹੋਣਾ ਨੂੰ ਵੀ ਆਪਾਂ ਉੱਥੇ ਪਹੁੰਚਣਾ। ਇੱਕ ਆਵਾਜ਼ ਦੇ ਉੱਤੇ ਇਹ ਨੀਲੀਆਂ ਫੌਜਾਂ ਪਹੁੰਚ ਗਈਆਂ। ਤੇ ਜੇ ਸਰਕਾਰ ਕਿਸੇ ਤੋਂ ਕੰਬਦੀ ਹੈ, ਕਿਸੇ ਤੋਂ ਠਰਦੀ ਹੈ ਨਾ, ਤੇ ਉਹ ਆਹ ਨਿਲੰਬਰਧਾਰੀ ਖਾਲਸਾ ਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ। ਬਸ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥ ਦਿਓ ਤੇ ਮੋਰਚੇ ਦੀ ਵੈਸੇ ਜਿੱਤ ਹੈ। ਤੇ ਜੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਓ ਤੇ ਆਉਣ ਵਾਲੇ ਜਿਹੜੇ ਬਾਕੀ ਸਾਲਾਂ ਦੇ ਰਿਜ਼ਲਟ ਕੱਢਣੇ, ਉਹ ਆਪੇ ਫਤਿਹ ਹੋ ਜਾਣੇ ਆ। ਇਹ ਆਖਾਂਗਾ ਵੀ ਮਿੱਤਰਾ, ਜਿੰਨਾ ਚਿਰ ਇਹ ਦੁਨੀਆ ਤੋਂ ਓਨਾ ਚਿਰ ਜਿਉਂਦਾ ਰਹਿ। ਜਦੋਂ ਤੱਕ ਇਹ ਚੰਦ ਤਾਰੇ ਨੇ, ਮਰਦ ਉਦੋਂ ਤੱਕ ਜਿਉਂਦੇ ਰਹਿੰਦੇ ਨੇ, ਮਰਦ ਕਦੇ ਮਰਦੇ ਨਹੀਂ। ਬੇਗੈਰਤ ਨਿੱਤ ਮਰਦੇ ਨੇ ਤੇ ਸੂਰਮੇ ਇੱਕ ਵਾਰ ਪੈਦਾ ਹੁੰਦੇ ਨੇ, ਸੰਸਾਰ ਦਾ ਤਖਤਾ ਪਲਟ ਕੇ ਰੱਖ ਦਿੰਦੇ ਨੇ। ਤੇ ਮੈਂ ਮਾਝੇ ਦੀ ਧਰਤੀ ਤੋਂ ਆਵਾਜ਼ ਬੁਲੰਦ ਕੀਤੀ ਸੀ ਜਦੋਂ ਭਾਈ ਸਾਹਿਬ ਨੇ ਆਖਿਆ ਨਾ ਮੇਰੇ ਨਾਲ ਕੋਈ ਖੜਦਾ ਨਹੀਂ। ਮੈਂ ਕਿਹਾ ਸੱਜਣਾ, ਇਹ ਮਾਝੇ ਵਾਲਿਆ ਸਿਰ ਦਿੰਦੇ ਹੀ ਆਏ ਆ ਤੇ ਮਿਹਣਾ ਪ੍ਰਵਾਨ ਨਹੀਂ ਕਰਦੇ, ਸਿਰ ਵਾਰ ਦਿਆਂਗੇ ਜਿੱਥੇ ਲੋੜ ਪਈ। ਤੇ ਔਨ ਰਿਕਾਰਡ ਲਾਈਵ ਕਹਿ ਰਹੇ ਆ, ਆਵਾਜ਼ ਮਾਰੇ ਤੇ ਸਿਰ ਦੇਵਾਂਗੇ, ਬਿਨਾਂ ਆਵਾਜ਼ ਤੋਂ ਅਸੀਂ ਕਦੇ ਕਿਸੇ ਵੱਲ ਆਪਣੇ ਘਰ ਨਹੀਂ ਕਦੇ ਗਏ। ਭਾਵੇਂ ਕੋਈ ਚਾਚਾ ਤਾਇਆ ਹੀ ਹੋਵੇ ਨਾ, ਬਿਨਾਂ ਸੱਦੇ ਉਹਦੇ ਵੱਲ ਵੀ ਨਹੀਂ ਜਾਂਦੇ। ਛੋਟਾ ਭਰਾ ਏ, ਆਵਾਜ਼ ਮਾਰ ਲੈ, ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਜੇ ਇੱਕ ਇੰਚ ਵੀ ਪਿੱਛੇ ਹਟ ਗਏ ਤੇ ਸਮਝੋ ਇਸ ਪੰਥ ਦੇ ਦੇਣਦਾਰ ਹੋਵਾਂਗੇ। ਦੂਜਾ ਜਿਹੜੇ ਕਹਿੰਦੇ ਵੀ ਇਹ ਸਰਕਾਰੀ ਆ, ਮੈਨੂੰ ਸਾਬਤ ਕਰ ਦਿਓ, ਮੈਂ ਸਿਰ ਵਢਾਉਣ ਨੂੰ ਤਿਆਰ ਆ, ਮੇਰੇ ਸਾਹਮਣੇ ਆ ਜਾਓ, ਨਹੀਂ ਕੋਈ ਛੱਤਰਾਂ ਦਾ ਹਾਰ ਪਾ ਕੇ ਗੇੜਾ ਜ਼ਰੂਰ ਪਾਵਾਂਗੇ। ਪੰਥ ਦੀ ਗੱਲ ਕਰਦੇ ਆ, ਇੱਕ ਠੋਕ ਕੇ ਗੱਲ ਕਰਦੇ ਆ। ਪਰਚੇ ਵੀ ਕਰਾਏ ਆ, ਸੀਏ ਸਟਾਫ ਵੀ ਵੇਖਿਆ, ਕੀ ਨਹੀਂ ਵੇਖਿਆ। ਸੱਚ ਬੋਲਣ ਵਾਸਤੇ ਇੱਥੇ ਇਕੱਤਰ ਹੋਏ ਆ ਤੇ ਸੱਚ ਬੋਲਣ ਵਾਸਤੇ ਇਕੱਤਰ ਹੋ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਾਕਿਆ ਜੇ ਦਿਲੋਂ ਖੜੇ ਜੇ ਨਾ, ਫਿਰ ਜੈਕਾਰਾ ਛੱਡਿਓ। ਤੇ ਜੇ ਉੱਤੋਂ ਉੱਤੋਂ ਇਕੱਠ ਕਰਨਾ, ਇਕੱਠ ਬੜੇ ਵੱਡੇ ਵੱਡੇ ਹੁੰਦੇ ਨੇ। ਜਦੋਂ ਮਰਦਾਂ ਦੇ ਭੀੜ ਬਣਦੀ ਉਦੋਂ ਵਿਰਲਾ ਹੀ ਕੋਈ ਖੜਦਾ, ਕਿਉਂਕਿ ਮਰਦਾਂ ਦੀ ਗੱਲ ਹਮੇਸ਼ਾ ਭਰੀ ਸਭਾ ਵਿੱਚ ਚੱਲਦੀ ਹੈ। ਮਰਦਨ ਕੀ ਬਾਤ ਚਲੇ ਸਭੀ ਦਰਬਾਰ ਮੇਂ, ਕੈਰਤ ਕੋ ਨਾ ਪੁੱਛੇ ਕੋਈ ਇਸ ਸੰਸਾਰ ਮੇਂ। ਜਿਹੜੇ ਮਰਦਾਂ ਨੇ ਹਿੱਕ ਡਾਹ ਕੇ ਸਿਰਾਂ ਦੇ ਚੜਾਵੇ ਚੜਾ ਦਿੱਤੇ ਹੋਣ ਨਾ, ਉਹ ਆਪਣੇ ਭਰਾਵਾਂ ਦੇ ਅੰਗ ਸੰਗ ਰਹਿੰਦੇ ਨੇ, ਉਹ ਸਿਰ ਵਾਰ ਦਿਆ ਕਰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵੀ ਹੈ ਤੇ ਸਰਕਾਰ ਨੂੰ ਇਹ ਗੱਲ ਕਹਿ ਵੀ ਦਿੰਦੇ ਆ ਵੀ ਮਜਬੂਰ ਨਾ ਕਰਿਓ ਵੀ ਜਿਹੜੇ ਕੰਮ ਅਸੀਂ ਛੱਡ ਚੁੱਕੇ ਹਾਂ ਦੁਬਾਰਾ ਕਰਨ ਵਾਸਤੇ ਸਾਨੂੰ ਮਜਬੂਰ ਨਾ ਕਰਿਓ, ਕਿਉਂਕਿ ਖਾਲਸਾ ਪੰਥ ਨਾ ਤੇ ਚਲਾਉਣੀਆਂ ਭੁੱਲਿਆ ਤੇ ਨਾ ਖਾਣੀਆਂ ਭੁੱਲਿਆ। ਇਹ ਸ਼ੱਕਰ ਹਿੱਕਾਂ ਤੇ ਵਾਰ ਕਰਦੇ ਨੇ, ਹਿੱਕਾਂ ਤੇ ਵਾਰ ਜਾਂਦੇ ਨੇ, ਕਿਉਂਕਿ ਗੱਲਾਂ ਨਾਲ ਨਾ ਮੁਸ਼ਕਲਾਂ ਹੱਲ ਹੋਵਣ, ਕੁਝ ਬਾਜੂਆਂ ਵਿੱਚ ਵੀ ਜ਼ੋਰ ਹੋਵੇ, ਬੰਦਾ ਸੋਝ ਅਣਖ ਦਾ ਹੋਵੇ ਪੱਕਾ, ਭਾਵੇਂ ਸਾਧ ਤੇ ਭਾਵੇਂ ਚੋਰ ਹੋਵੇ, ਠੱਠੇ ਵਾਲਿਆ ਕੋਈ ਨਹੀਂ ਜਿੱਤ ਸਕਦਾ ਜਿਹਦੀ ਵਾਹਿਗੁਰੂ ਦੇ ਹੱਥ ਗੋਰ ਹੋਵੇ ਤੇ ਜਿਹਦੀ ਰੱਖਿਆ ਆਪ ਸੱਚੇ ਪਾਤਸ਼ਾਹ ਕਰਦੇ ਹੁਣ ਮਹਿਰੋਂ ਨੂੰ ਤੱਤੀ ਵਾ ਨਹੀਂ ਲੱਗਦੀ। ਤੇ ਜਿਹੜੀ ਸਰਕਾਰ ਕੋਈ ਅੱਖ ਕਰੂਗੀ, ਪ੍ਰੀਖਿਆ ਲਿਆ ਮਰਦੋ ਬਸਰਾ ਤੇ ਖੱਫੜ ਬਣ ਕੇ ਵੀਰ ਦਾ ਸਾਥ ਦਿਓ, ਇੱਥੇ ਗੱਲਾਂ ਕਰਕੇ ਨਾ ਚਲੇ ਜਾਓ। ਮੈਂ ਇੰਨਾ ਹੀ ਕਹਿਣਾ, ਕਿਉਂਕਿ ਵਰਲੀਆਂ ਮਾਵਾਂ ਬਹਾਦਰ ਪੁੱਤ ਪੈਦਾ ਕਰਦੀਆਂ ਨੇ ਜਿਹੜੇ ਸਿਰਾਂ ਦੇ ਚੜਾਵੇ ਲੈ ਕੇ ਤੁਰਦੇ ਨੇ। ਤੇ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹਿੰਦੇ, ਹਿੱਕ ਠੋਕ ਕੇ ਮਿੱਤਰਾ ਤੇਰੇ ਨਾਲ ਖੜੇ ਆ, ਭਾਵੇਂ ਹੁਣ ਪਰਚੇ ਤੇ ਭਾਵੇਂ ਹੁਣ ਚਰਚੇ, ਜਿੱਥੇ ਵੀ ਆਵਾਜ਼ ਮਾਰਾਂਗੇ ਆਹ ਸਾਰਾ ਪੰਥ ਇੱਕ ਆਵਾਜ਼ ਤੇ ਇਕੱਤਰ ਹੁੰਦਾ। ਆਹ ਨੀਲੀਆਂ ਫੌਜਾਂ, ਮੈਂ ਬੇਨਤੀ ਕੀਤੀ ਸੀ ਬਾਬਾ ਕੁਲਵਿੰਦਰ ਸਿੰਘ ਹੋਣਾ ਨੂੰ, ਬਾਬਾ ਰਾਜਾ ਰਾਜ ਸਿੰਘ ਹੋਣਾ ਨੂੰ ਵੀ ਆਪਾਂ ਉੱਥੇ ਪਹੁੰਚਣਾ। ਇੱਕ ਆਵਾਜ਼ ਦੇ ਉੱਤੇ ਇਹ ਨੀਲੀਆਂ ਫੌਜਾਂ ਪਹੁੰਚ ਗਈਆਂ। ਤੇ ਜੇ ਸਰਕਾਰ ਕਿਸੇ ਤੋਂ ਕੰਬਦੀ ਹੈ, ਕਿਸੇ ਤੋਂ ਠਰਦੀ ਹੈ ਨਾ, ਤੇ ਉਹ ਆਹ ਨਿਲੰਬਰਧਾਰੀ ਖਾਲਸਾ ਹੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ।